ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਜਦ ਵੀ ਅਸੀਂ ਟੈਰਿਸ ਤੇ ਜਾਂ ਗਾਰਡਨ ਦੇ ਵਿੱਚ ਕੋਈ ਵੀ ਸਬਜ਼ੀ ਜਾਂ ਫਿਰ ਫਰੂਟ ਲਾਉਂਦੇ ਹਾਂ, ਅਕਸਰ ਹੀ ਅਸੀਂ ਵੇਖਦੇ ਹਾਂ ਕਿ ਉਹ ਥੋੜ੍ਹਾ ਜਿਹਾ ਜਦੋਂ ਫਲ ਉਹਦਾ ਵੱਡਾ ਹੁੰਦਾ, ਉਹ ਸੜ ਜਾਂਦਾ ਤੇ ਜਾਂ ਫਿਰ ਖਰਾਬ ਹੋ ਜਾਂਦਾ। ਜਦ ਵੀ ਅਸੀਂ ਦਵਾਈਆਂ ਵਾਲੀ ਦੁਕਾਨ ਤੇ ਜਾਂਦੇ ਹਾਂ, ਉਹ ਤੁਹਾਨੂੰ ਥੋੜ੍ਹੀ ਜਿਹੀ ਸਪਰੇਅ ਦੇ ਕੇ ਤੋਰ ਦਿੰਦਾ ਤੇ ਇਹ ਪਾ ਲਿਓ, ਪਰ ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇਹਦੇ ਕਰਕੇ ਹੀ ਅਸੀਂ ਇੱਕ ਨਾ ਲਿਆਂਦਾ ਵਾ ਫਲਾਈ, ਇਹਨੂੰ ਕਹਿੰਦੇ ਨੇ ਫਲਾਈ ਟਰੈਪ। ਇਹਦੇ ਬਾਰੇ ਹੀ ਅੱਜ ਅਸੀਂ ਸਾਰੀ ਗੱਲ ਕਰਨੀ ਹੈ ਤੇ ਤੁਹਾਨੂੰ ਦੱਸਦੇ ਹਾਂ ਇਹਦਾ ਜਿਹੜਾ ਮਕਸਦ ਕੀ ਹੈ। ਜਦ ਵੀ ਕੋਈ ਸਬਜ਼ੀ ਵੱਡੀ ਹੁੰਦੀ ਹੈ, ਥੋੜ੍ਹੀ ਜਿਹੀ ਹੁੰਦੀ ਹੈ, ਤੇ ਜਿਹੜੀ ਮਾਦਾ ਮੱਖੀ ਹੈ ਨਾ, ਜਿਵੇਂ ਕਿ ਆਹ ਲੱਗੇ ਆ ਟਮਾਟਰ, ਦੇਖੋ ਟਮਾਟਰ ਜਦੋਂ ਵੀ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਜਾਂ ਕੋਈ ਵੀ ਸਬਜ਼ੀ ਜਾਂ ਫਰੂਟ ਵੱਡਾ ਹੁੰਦਾ, ਉਹ ਖਰਾਬ ਹੋਣ ਦਾ ਕਾਰਨ ਹੀ ਇਹ ਆ ਕਿ ਜਿਹੜੀ ਮਾਦਾ ਮੱਖੀ ਆ ਇਹਦੇ ਵਿੱਚ ਆਂਡੇ ਦੇ ਜਾਂਦੀ ਹੈ। ਜਿਹੜੇ ਉਹਦੇ ਲਾਰਵੇ ਆ ਉਹ ਥੋੜ੍ਹੇ ਥੋੜ੍ਹੇ ਵੱਡੇ ਹੁੰਦੇ ਆ ਤੇ ਉਹ ਸਬਜ਼ੀ ਖਾ ਜਾਂਦੇ ਸਾਰੀ ਤੇ ਉਹ ਸਬਜ਼ੀ ਜਾਂ ਫਰੂਟ ਖਰਾਬ ਹੋ ਜਾਂਦਾ। ਇਹ ਇਸੇ ਕਰਕੇ ਹੀ ਇਹ ਚੀਜ਼ ਲਾਈ ਗਈ ਹੈ। ਜਦੋਂ ਵੀ ਕੋਈ ਅਸੀਂ ਜਿਹੜੀਆਂ ਵੱਲਾਂ ਵਾਲੀਆਂ ਸਬਜ਼ੀਆਂ ਅਕਸਰ ਹੀ ਲਾਉਂਦੇ ਹਾਂ, ਕੋਈ ਵੀ ਵੱਲ ਲਾਵਾਂਗੇ ਉਹਦੇ ਨਾਲ ਇਹ ਚੀਜ਼ ਲਾਉਣੀ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਤੁਸੀਂ ਇਹ ਲੈ ਕੇ ਆਓ ਉੱਥੋਂ ਆਪਣੀ ਦੁਕਾਨ ਤੋਂ, ਅਸੀਂ ਇਹ ਘਰ ਵੀ ਬਣਾ ਸਕਦੇ ਹਾਂ। ਉਹ ਵੀ ਤਰੀਕਾ ਤੁਹਾਨੂੰ ਦੱਸਾਂਗੇ ਕਿੱਦਾਂ ਬਣਾਉਣਾ। ਇੱਕ ਖਾਲੀ ਬੋਤਲ ਲੈ ਕੇ, ਕੋਈ ਜ਼ਿਆਦਾ ਪ੍ਰੋਸੈਸ ਨਹੀਂ ਹੈਗਾ। ਤੇ ਇਹਦੇ ਨਾਲ ਹੀ ਇਹਦੇ ਵਿੱਚ ਨਾ ਆਹ ਦੇਖੋ, ਇਹਦੇ ਹੈਗੀ ਖਾਲੀ ਡੱਬੀ ਹੈ, ਬਸ ਇਹਦੇ ਵਿੱਚ ਜਿਹੜੀ ਕਰਾਮਾਤ ਸਾਰੀ ਇਹਦੀ ਹੈ। ਇਹ ਦਵਾਈ ਹੁੰਦੀ ਆ, ਇਹ ਵੀ ਮਿਲ ਜਾਂਦੀ ਤੁਹਾਨੂੰ ਬਾਹਰੋਂ ਬਾਜ਼ਾਰ ਚੋਂ। ਇਹਨੂੰ ਬਸ ਇਹਦੇ ਵਿੱਚ ਅਸੀਂ ਲਾ ਦੇਣਾ, ਜਿਹੜੀ ਇਹਦੀ ਸਮੈਲ ਦੇ ਨਾਲ ਮਾਦਾ ਮੱਖੀ ਜਿਹੜੀ ਆਕਰਸ਼ਿਤ ਹੁੰਦੀ ਹੈ। ਉਹ ਅਕਸਰ ਹੀ ਆਹ ਛੇਕ ਹੈਗੇ ਆ, ਇੱਧਰ ਦੀ ਅੰਦਰ ਜਾਂਦੀ, ਬਾਅਦ 'ਚ ਬਾਹਰ ਨਹੀਂ ਆਉਂਦੀ, ਇਹਦੇ ਵਿੱਚ ਪਾਣੀ ਪਾਇਆ ਜਾਂਦਾ ਨਾਲ। ਤੇ ਅੱਗੇ ਤੁਹਾਨੂੰ ਦੱਸਦੇ ਹਾਂ, ਇਹ ਜਿਹੜਾ ਪੀਲਾ ਰੰਗ ਆ ਇਹ ਵੀ ਜਿਹੜੀ ਆ ਮੱਖੀ ਨੂੰ ਆਕਰਸ਼ਿਤ ਕਰਦਾ। ਕੋਈ ਵੀ ਕੀੜਾ ਮਕੌੜਾ ਵਾ ਪੀਲੇ ਰੰਗ ਤੇ ਹਮੇਸ਼ਾ ਤੁਸੀਂ ਵੇਖਦੇ ਹੋ ਕਿ ਜਦੋਂ ਅਸੀਂ ਪੀਲਾ ਰੰਗ ਪਾ ਕੇ ਬਾਹਰ ਜਾਂਦੇ ਹਾਂ ਤੇ ਮੱਖੀ ਮੱਛਰ ਜਿਹੜਾ ਸਾਡੇ ਸਿੱਧਾ ਆ ਕੇ ਵੱਜਦਾ। ਤੇ ਇਹਦੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਇਹ ਲਾਉਣਾ ਕਦੋਂ ਆ। ਜਦੋਂ ਵੀ ਅਸੀਂ ਵੱਲਾਂ ਵਾਲੀਆਂ ਜਿਹੜੀਆਂ ਸਬਜ਼ੀਆਂ ਲਾਉਂਦੇ ਆ ਨਾ, ਜਦੋਂ ਉਹਨੂੰ ਫੁੱਲ ਪੈਣਾ ਸ਼ੁਰੂ ਹੋ ਜਾਏ ਜਾਂ ਨਿੱਕਾ ਨਿੱਕਾ ਹੁੰਦਾ, ਉਹਦੇ ਨਾਲ ਹੀ ਇਹਨੂੰ ਲਾ ਦੇਣਾ ਚਾਹੀਦਾ। ਜਿਵੇਂ ਕਿ ਆਹ ਨਿੱਕੇ ਨਿੱਕੇ ਟਮਾਟਰ ਆ ਜਾਂ ਚਲੋ ਕਰੇਲੇ 'ਚ ਤੇ ਪੈਂਦੀ ਨਹੀਂ ਸੁੰਡੀ, ਬਾਕੀ ਵੱਲਾਂ ਵਾਲੀਆਂ ਸਬਜ਼ੀਆਂ ਉੱਧਰ ਵੀ ਵੱਲ ਲਾਈ ਹੈ ਇੱਕ, ਉੱਧਰ ਵੀ ਲਾਉਣਾ, ਇਹਦੇ ਨਾਲ ਹੀ ਉੱਪਰ ਵੀ ਲੱਗੀਆਂ ਹੋਈਆਂ। ਤੇ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਂਦੇ ਇਹਦੇ ਨਾਲ ਹੀ। ਆਹ ਮੇਰਾ ਇੱਕ ਨਾ ਨਿੱਕਾ ਜਿਹਾ ਔਲਾ ਵਾ, ਸਿਰਫ ਟਾਹਣੀ ਦੀ ਟਾਹਣੀ ਆ। ਤੁਸੀਂ ਵੇਖ ਸਕਦੇ ਹੋ ਕਿ ਇਹ ਸਾਰਾ ਫਰੂਟ ਨਾਲ ਹੀ ਭਰਿਆ, ਇਹ ਪੱਤੇ ਨਹੀਂ ਹੈਗੇ, ਇਹ ਸਾਰੇ ਔਲੇ ਹੀ ਔਲੇ ਆ ਜਿੰਨੇ ਵੀ ਆ, ਆਹ ਸਾਰਾ ਫਰੂਟ ਦੇ ਨਾਲ ਹੀ ਭਰਿਆ। ਵੇਖੋ, ਇਹਨੂੰ ਕਹਿੰਦੇ ਹਾਈਬ੍ਰਿਡ। ਇਹਨੂੰ ਜਿਹੜਾ ਵਾ ਇਹ ਹਾਈਬ੍ਰਿਡ ਦੀ ਪਿਉਂਤ ਲੱਗੀ ਹੋਈ ਆ।
ਜਿਹੜਾ ਇਹਨੂੰ ਭੁਲੇਖਾ ਇਹੀ ਆ ਕਿ ਮੈਂ ਵੱਡੇ ਦਰਖਤ ਤੇ ਲੱਗਾ, ਪਰ ਇਹ ਵਿਚਾਰਾ ਗਮਲੇ 'ਚ ਲੱਗਾ, ਕਿਉਂਕਿ ਇਹਦੀ ਹਾਈਬ੍ਰਿਡ ਪਿਉਂਤ ਲਾਈ ਹੋਈ ਆ, ਟਾਹਣੀ ਵੱਡੇ ਦਰਖਤ ਦੀ ਆ ਤੇ ਲੱਗਾ ਦੂਜੇ ਦੇ ਨਾਲ ਆ। ਇੱਦਾਂ ਹੀ ਬੜੇ ਬੂਟੇ ਜਿਹੜੇ ਹਾਈਬ੍ਰਿਡ ਦੇ ਨਾਲ ਤਿਆਰ ਹੁੰਦੇ ਆ। ਅੱਜ ਦਾ ਮਕਸਦ ਇਹੀ ਕਿ ਤੁਹਾਨੂੰ ਦੱਸਣਾ ਜ਼ਰੂਰੀ ਸੀ। ਇਹ ਜਿਹੜੀ ਚੀਜ਼ ਆ ਕਿਸਾਨਾਂ ਵਾਸਤੇ ਵੀ ਤੇ ਆਪਣੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਇਹਨੂੰ ਤੁਸੀਂ ਜਦੋਂ ਵੀ ਕੋਈ ਵੱਲਾਂ ਵਾਲੀ ਸਬਜ਼ੀ ਜਾਂ ਕੋਈ ਵੀ ਸਬਜ਼ੀ ਜਿਹੜੀ ਆ ਕਿ ਖਰਾਬ ਨਾ ਹੋਵੇ, ਇਹ ਤੁਸੀਂ ਜ਼ਰੂਰ ਲਾਓ। ਇਹ ਆਪਾਂ ਦੇਸੀ ਤਰੀਕੇ ਨਾਲ ਘਰ ਵੀ ਬਣਾ ਸਕਦੇ ਹਾਂ, ਉਹ ਵੀ ਤੁਹਾਨੂੰ ਮੈਂ ਵੀਡੀਓ ਪਾਊਂਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹਾਂਜੀ ਦੋਸਤੋ, ਤੁਹਾਨੂੰ ਦਿਖਾਉਂਦੇ ਆ ਕਿ ਇਹ ਚੀਜ਼ ਰੈਡੀਮੇਡ ਹੀ ਜਿਹੜੀ ਆ ਮਿਲ ਜਾਂਦੀ ਆ। ਤੇ ਇਹ ਜਿਹੜੀ ਦਵਾਈ ਆ, ਤੁਹਾਨੂੰ ਵਿਖਾਉਂਦੇ ਆ ਕਿ ਕਿੱਦਾਂ ਜਿਹੜੀ ਆ ਲਾਉਣੀ ਆਪਾਂ। ਇਹਨੂੰ ਕੀ ਕਰਨਾ, ਸਭ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਇੰਨਾ ਕੁ ਪਾਣੀ ਰੱਖਣਾ ਜੀ, ਥੋੜ੍ਹਾ ਹੀ। ਪਾਣੀ ਦੇ ਨਾਲ ਹੀ ਇਹਦੇ ਵਿੱਚੋਂ ਨਾ ਇਹ ਨਿਕਲਦੀ ਵੁਡਨ। ਇਹਦੀ ਜਿਹੜੀ ਆ ਸਮੈਲ ਹੁੰਦੀ ਨਾ, ਇਹਦੇ ਤੇ ਦਵਾਈ ਲਾਈ ਹੁੰਦੀ ਆ, ਇਹਦੀ ਸਮੈਲ ਨਾਲ ਹੀ ਜਿਹੜੀ ਮੱਖੀ ਆਉਂਦੀ ਆ। ਇਹਨੂੰ ਕੀ ਕਰਨਾ ਅਸੀਂ, ਇਹਨੂੰ ਇਹਦੇ ਨਾਲ ਬੰਨ੍ਹ ਦੇਣਾ। ਇਹਨੂੰ ਵਿੱਚ ਘਰ ਜੇ ਨਾ ਕਰਕੇ ਵੇਖੋ, ਬੰਨ੍ਹ ਕੇ, ਜ਼ਿਆਦਾ ਕੋਈ ਔਖਾ ਕੰਮ ਨਹੀਂ ਹੈ। ਇਹਨੂੰ ਗੰਢ ਮਾਰਤੀ। ਲੈ ਲਓ ਜੀ। ਇਹਦੇ ਨਾਲ ਹੀ ਇਹਨੂੰ ਢੱਕਣ ਲਾ ਦੇਣਾ ਉੱਤੇ। ਢੱਕਣ ਨਹੀਂ ਲਾਉਣਾ ਅਜੇ, ਪਹਿਲਾਂ ਇਹਨੂੰ ਦਵਾਈ ਨੂੰ ਕੱਢਣਾ ਵਿੱਚੋਂ। ਦਵਾਈ ਨੂੰ ਕੱਢ ਕੇ ਦੋਵੇਂ ਬੰਨੇ ਛੇਕ ਆ ਇਹਦੇ। ਤੇ ਇਹਨੂੰ ਜਿਹੜਾ ਵਾ ਜ਼ਿਆਦਾ ਥੱਲੇ ਵੀ ਨਹੀਂ ਕਰਨਾ ਤੇ ਜ਼ਿਆਦਾ ਉੱਪਰ ਵੀ ਨਹੀਂ ਕਰਨਾ, ਥੋੜ੍ਹਾ ਜਿਹਾ ਨਾਲ ਪਾਣੀ ਤੋਂ ਥੋੜ੍ਹਾ ਜਿਹਾ ਇੰਨਾ ਕੁ ਥੱਲੇ। ਜਿਹੜੀ ਮੱਖੀ ਅੰਦਰ ਆਉਂਦੀ ਤੇ ਉਹ ਪਾਣੀ 'ਚ ਡਿੱਗ ਜਾਂਦੀ ਹੈ। ਇਹਨੂੰ ਢੱਕਣ ਬੰਦ ਕਰਕੇ, ਆਹ ਲਓ, ਢੱਕਣ ਹੋ ਗਿਆ ਬੰਦ। ਚੰਗੀ ਤਰ੍ਹਾਂ ਕਰਨਾ ਜੀ ਵਿੱਚ ਬਟਨ। ਇਹਦੇ ਨਾਲ ਹੀ ਬਸ ਇਹਨੂੰ ਇੱਧਰ ਦੇਖੋ, ਵਲੇਵਾਂ ਦੇ ਕੇ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ। ਇਹ ਮਿੰਟੋ ਮਿੰਟ ਤਿਆਰ ਹੋਣ ਵਾਲੀ ਚੀਜ਼ ਆ। ਚਲੋ, ਇਹਨੂੰ ਸਿੱਧਾ ਜਿਹਾ ਰੱਖਣਾ, ਉਸ ਹਿਸਾਬ ਨਾਲ ਇਹਨੂੰ ਟੰਗ ਦੇਣਾ। ਇਹ ਜਿੱਦਾਂ ਵੱਲ ਲੱਗੀ ਆ ਨਾ, ਵੱਲ ਦੇ ਨਾਲ ਹੀ ਇਹਨੂੰ ਥੋੜ੍ਹਾ ਜਿਹਾ ਉੱਪਰ ਜਾਂ ਇੱਥੇ ਆਪਾਂ ਟੰਗ ਸਕਦੇ ਹਾਂ ਕਿ ਜਿਹੜਾ ਜਦੋਂ ਵੀ ਕੋਈ ਮੱਖੀ ਮੁੱਖੀ ਆਉਂਦੀ ਆ, ਇਹਦੀ ਸਮੈਲ ਨਾ ਸਿੱਧੀ ਅੰਦਰ ਹੀ ਜਾਵੇ। ਇਹ ਲਓ ਜੀ।
ਇੱਦਾਂ ਤੁਸੀਂ ਘਰਾਂ ਦੇ ਵਿੱਚ ਵੀ ਇਹਨੂੰ ਕਰ ਸਕਦੇ ਜੇ। ਦੇਸੀ ਤਰੀਕੇ ਨਾਲ ਵੀ ਤੁਹਾਨੂੰ ਮੈਂ ਵਿਖਾਵਾਂਗਾ ਕਿੱਦਾਂ ਕਰਨਾ। ਇਹਨੂੰ ਟੰਗਤਾ ਵਾ, ਤੁਹਾਡੀ ਜਿਹੜੀ ਆ ਹੁਣ ਫੁੱਲ ਪੈਣੇ ਸ਼ੁਰੂ ਹੋ ਗਏ ਆ। ਆਹ ਵੇਖੋ, ਇਹ ਜਦੋਂ ਕੁ ਫੁੱਲ ਸ਼ੁਰੂ ਹੁੰਦੇ ਆ, ਉਦੋਂ ਕੁ ਲਾ ਦੇਣਾ। ਇਹਦੇ ਨਾਲ ਹੀ ਆਪਾਂ ਜਿਵੇਂ ਦੋ ਦੋ ਤਰ੍ਹਾਂ ਦੀਆਂ ਸਬਜ਼ੀਆਂ ਇੱਕੋ ਇੱਕੋ ਗਰੋ ਬੈਗ 'ਚ ਲਾਈਆਂ। ਆਓ ਵਿਖਾਓ। ਆਹ ਇਹਦੇ ਨਾਲ ਨਾ ਇੱਕ ਬੂਟਾ ਮੈਂ ਹਾਈਬ੍ਰਿਡ ਲਾਇਆ, ਇਹਦੇ ਵਿੱਚ ਹੀ ਵੱਲ ਲਾ ਸਕਦੇ ਆਪਾਂ। ਆਹ ਬੂਟਾ ਹਾਈਬ੍ਰਿਡ ਲਾਇਆ, ਇਹਨੂੰ ਕਹਿੰਦੇ ਨੇ ਸੀਤਾਫਲ। ਆਹ ਵੇਖੋ, ਇਹਨੂੰ ਵੀ ਫੁੱਲ ਪੈਣੇ ਸ਼ੁਰੂ ਹੋਏ ਆ, ਨਿੱਕੇ ਨਿੱਕੇ ਜਿਹੇ ਫੁੱਲ ਆ ਇਹਦੇ। ਤੇ ਜਿਹੜਾ ਸੀਤਾਫਲ, ਤੁਹਾਨੂੰ ਪਤਾ ਪਿੱਛੇ ਚੀਕੂ ਤੇ ਸੀਤਾਫਲ ਦੀ ਬੜੀ ਚਰਚਾ ਸੀ, ਇਹ ਤੁਸੀਂ ਘਰ ਵੀ ਲਾ ਸਕਦੇ। ਅੱਗੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ।